ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਨੂੰ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਸਾਡੇ ਗੁਰੂ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ ਜੋ ਸਾਢੇ ਤਿੰਨ ਸੌ ਸਾਲ ਮਹਾਰਾਜ ਦਾ ਸ਼ਹਾਦਤ ਦਾ ਦਿਹਾੜਾ ਆ ਰਿਹਾ, ਉਸ ਨੂੰ ਮੁੱਖ ਰੱਖਦੇ ਹੋਏ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਸਾਰੇ ਨੁਮਾਇੰਦੇ, ਸਾਡੇ ਅਫਸਰ ਸਾਰੇ ਰਲ ਮਿਲ ਕੇ ਸੇਵਾਦਾਰ ਬਣ ਕੇ, ਨਿਮਾਣੇ ਸੇਵਾਦਾਰ ਬਣ ਕੇ ਮਹਾਰਾਜ ਦਾ ਜੋ ਇਹ ਸ਼ਹਾਦਤ ਦਾ ਦਿਹਾੜਾ ਹੈ, ਇਹਨੂੰ ਬੜੇ ਵੱਡੇ ਸਮਾਗਮ ਦੇ ਰੂਪ ਦੇ ਵਿੱਚ ਔਰ ਇਹ ਰਾਜ ਪੱਧਰ ਤੇ ਮਨਾਉਣ ਜਾ ਰਹੀ ਹੈ। ਔਰ ਵੱਡੀ ਗੱਲ ਹੈ ਕਿ ਮਹਾਰਾਜ ਦੀ ਜਿਹੜੀ ਕੁਰਬਾਨੀ ਹੈ, ਧੰਨ ਧੰਨ ਸਾਹਿਬ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜੋ ਕੁਰਬਾਨੀ ਹੈ, ਇਸ ਕੁਰਬਾਨੀ ਦਾ ਭਾਰਤ ਦਾ ਰੋਮ ਰੋਮ ਕਰਜ਼ਾਈ ਹੈ। ਅੱਜ ਜੇਕਰ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ, ਅੱਜ ਜੇਕਰ ਅਸੀਂ ਆਪੋ ਆਪਣੇ ਧਰਮਾਂ ਨੂੰ ਬੜੇ ਮਾਣ ਮੱਤੇ ਤਰੀਕੇ ਦੇ ਨਾਲ ਮੰਨਦੇ ਹਾਂ, ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੋ ਕੁਰਬਾਨੀ ਹੈ, ਅਦੁੱਤੀ ਕੁਰਬਾਨੀ, ਜਿਨ੍ਹਾਂ ਨੇ ਹਿੰਦ ਦੀ ਚਾਦਰ ਬਣ ਕੇ ਮਹਾਰਾਜ ਨੇ ਸਾਡੀ ਸਾਡੀ ਜਮਹੂਰੀਅਤ ਦੀ, ਸਾਡੇ freedom of speech, freedom of religion ਜਿਹੜੀ ਐਡੀ ਵੱਡੀ ਕੁਰਬਾਨੀ ਦਿੱਤੀ ਹੈ, ਇਹਦਾ ਇਸ ਦੁਨੀਆ ਦੇ ਵਿੱਚ ਕੋਈ ਸਾਨੀ ਨਹੀਂ। ਮੇਰੇ ਨਾਲ ਅੱਜ ਅਸੀਂ ਉਰੇ ਜ਼ਿਲ੍ਹਾ ਸੰਗਰੂਰ ਵਿਖੇ ਪਹੁੰਚੇ ਹਾਂ। ਅੱਜ ਸਾਡੇ ਉਰੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਪਹੁੰਚਣ ਦੇ ਉੱਤੇ ਮੇਰੇ ਨਾਲ ਸਾਡੇ ਐਮ ਐਲ ਏ ਸੰਗਰੂਰ ਤੋਂ ਛੋਟੀ ਭੈਣ ਨਰਿੰਦਰ ਕੌਰ ਭਰਾਜ ਜੀ, ਸਾਡੇ ਐਮ ਐਲ ਏ ਮਹਿਲ ਕਲਾਂ ਤੋਂ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਸਾਹਿਬ, ਚੇਅਰਮੈਨ ਪੀ ਐਸ I C ਤੋਂ ਸਰਦਾਰ ਦਲਵੀਰ ਸਿੰਘ ਢਿੱਲੋਂ ਸਾਹਿਬ, ਔਰ ਇਸ ਦੇ ਨਾਲ ਨਾਲ ਸਾਡੇ ਤਿੰਨ ਜ਼ਿਲ੍ਹਿਆਂ ਦੇ ਡੀ ਸੀ ਸਾਹਿਬਾਨ, ਰਾਹੁਲ ਚਾਬਾ ਜੀ ਡਿਪਟੀ ਕਮਿਸ਼ਨਰ ਸੰਗਰੂਰ ਤੋਂ, ਸ਼੍ਰੀਮਤੀ ਨਵਜੋਤ ਕੌਰ ਜੀ ਡਿਪਟੀ ਕਮਿਸ਼ਨਰ ਮਾਨਸਾ ਤੋਂ, ਸ਼੍ਰੀ ਟੀ ਬੈਨਤ ਜੀ ਡਿਪਟੀ ਕਮਿਸ਼ਨਰ ਬਰਨਾਲੇ ਤੋਂ, ਔਰ ਸਾਡੇ ਇਹਨਾਂ ਜ਼ਿਲ੍ਹਿਆਂ ਤੋਂ ਐਸ ਐਸ ਪੀ ਸਰਤਾਜ ਸਿੰਘ ਚਾਹਲ ਜੀ ਐਸ ਐਸ ਪੀ ਸੰਗਰੂਰ, ਮੁਹੰਮਦ ਸਰਫਰਾਜ਼ ਆਲਮ ਜੀ ਐਸ ਐਸ ਪੀ ਬਰਨਾਲਾ, ਤੇ ਸਾਡੇ ਏ ਡੀ ਸੀ ਸੰਗਰੂਰ ਤੋਂ ਸੁਖਚੈਨ ਸਿੰਘ ਜੀ, ਅਮਿਤ ਬੈਂਬੀ ਜੀ, ਔਰ ਮੇਰੇ ਨਾਲ ਮੇਰੇ ਵੱਡੇ ਵੀਰ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵੱਡੀ ਜ਼ਿੰਮੇਵਾਰੀ ਆਪਣੇ ਜਿਹਨੂੰ ਕਹਿ ਲਓ ਵੀ ਮੋਢਿਆਂ ਦੇ ਉੱਤੇ ਲੈ ਕੇ ਨਿਭਾ ਰਹੇ ਨੇ ਔਰ ਸੱਚੇ ਸੇਵਾਦਾਰ ਬਣ ਕੇ ਨਿਭਾ ਰਹੇ ਨੇ, ਮੇਰੇ ਨਾਲ ਬੈਠੇ ਮੇਰੇ ਵੱਡੇ ਵੀਰ ਦੀਪਕ ਵਾਲੀ ਜੀ, ਜਿਹੜੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਵਿੱਚ ਐਡਵਾਈਜ਼ਰ ਨੇ।
ਸਾਰੇ ਅੱਜ ਅਸੀਂ ਇਹ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਹੈ ਔਰ ਜਿੱਥੋਂ ਜਿੱਥੋਂ ਦੀ ਜਿਹੜੀਆਂ ਸਾਡੀਆਂ ਚਾਰ ਮੇਨ ਵੱਡੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਜਿਹੜੀਆਂ ਯਾਤਰਾਵਾਂ ਆਉਣੀਆਂ ਨੇ, ਜਿਵੇਂ ਕਿ ਇੱਕ ਸ਼੍ਰੀਨਗਰ ਤੋਂ ਚੱਲਣੀ ਹੈ ਉਹ ਯਾਤਰਾ ਹੈ, ਇੱਕ ਮਾਝਾ ਤੇ ਦੁਆਬਾ ਜਿਹੜਾ ਸਾਡਾ ਰੂਟ ਹੈ ਉੱਥੋਂ ਇਹ ਨਗਰ ਕੀਰਤਨ ਦੇ ਰੂਪ 'ਚ ਯਾਤਰਾ ਚੱਲਣੀ ਹੈ, ਐਦਾਂ ਹੀ ਮਾਲਵੇ ਮਾਲਵਾ ਵਨ ਤੇ ਮਾਲਵਾ ਟੂ, ਇਹ ਦੋ ਜਿਹੜੇ ਇਹ ਰੂਟ ਨੇ ਇਹਦੇ ਵਿੱਚ ਵੀ ਨਗਰ ਕੀਰਤਨ ਦੇ ਰੂਪ 'ਚ ਯਾਤਰਾ ਚੱਲਣੀ ਹੈ। ਅੱਜ ਅਸੀਂ ਮਾਲਵਾ ਟੂ ਦੇ ਜਿਹੜਾ ਰੂਟ ਹੈ, ਜਿਹੜੀ ਕਿ ਯਾਤਰਾ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੀ ਹੋਈ ਤਲਵੰਡੀ ਸਾਬੋ ਤੋਂ ਚੱਲ ਕੇ ਇਹ ਪਹਿਲਾਂ ਇਹ ਜਿਹੜੀ ਯਾਤਰਾ ਹੈ ਇਹ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੀ ਹੋਈ ਜਦੋਂ ਇਹ ਉਰੇ ਸੰਗਰੂਰ ਵਿਖੇ ਪਹੁੰਚੂਗੀ। ਸੋ ਸੰਗਰੂਰ ਵਿਖੇ ਅੱਜ ਜਿੱਥੋਂ ਜਿੱਥੋਂ ਦੀ ਜਿਹੜੇ ਰੂਟ ਤੇ ਦੀ ਯਾਤਰਾ ਲੰਘ ਕੇ ਜਾਣੀ ਹੈ ਉੱਥੇ ਦੇ ਸਾਰੇ ਸਫਾਈਆਂ ਦੇ ਪ੍ਰਬੰਧ, ਸੜਕਾਂ ਦੇ ਪ੍ਰਬੰਧ ਔਰ ਲਾਈਟਨਿੰਗ ਦੇ ਪ੍ਰਬੰਧ, ਉੱਥੇ ਦੀ ਹਰ ਚੀਜ਼ ਨੂੰ ਅਸੀਂ ਇੰਸ਼ੋਰ ਕਰਨ ਦੇ ਲਈ, ਕਿਉਂਕਿ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਖੁਦ ਇਸ ਸਾਰੇ ਸਮਾਗਮਾਂ ਨੂੰ ਬੜੀ ਬਰੀਕੀ ਦੇ ਨਾਲ ਖੁਦ ਦੇਖ ਰਹੇ ਨੇ ਔਰ ਉਹਨਾਂ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਕੋਈ ਮੰਤਰੀ ਬਣ ਕੇ, ਕੋਈ ਐਮ ਐਲ ਏ ਬਣ ਕੇ, ਕੋਈ ਡਿਪਟੀ ਕਮਿਸ਼ਨਰ ਬਣ ਕੇ, ਕੋਈ ਐਸ ਐਸ ਪੀ ਬਣ ਕੇ ਨਹੀਂ ਇਹਨਾਂ ਸਮਾਗਮਾਂ 'ਚ ਹਿੱਸਾ ਲਊਗਾ। ਨਿਮਾਣੇ ਸੱਚੇ ਸੇਵਾਦਾਰ ਬਣ ਕੇ ਔਰ ਇਹਨਾਂ ਸਮਾਗਮਾਂ ਨੂੰ ਅਸੀਂ ਕਾਮਯਾਬ ਕਰਨਾ, ਨੇਪਰੇ ਚੜ੍ਹਾਉਣਾ। ਇਹਦੇ ਵਿੱਚ ਸਾਡੇ ਜਿਹੜੀ ਧਾਰਮਿਕ ਸ਼ਖਸੀਅਤਾਂ, ਸਾਡੇ ਸੰਤ ਮਹਾਂਪੁਰਖ, ਸਾਡੇ ਜਿਹੜੇ ਸਾਨੂੰ ਰਹਿਬਰੀ ਕਰਦੇ ਨੇ, ਸਾਡੇ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ, ਉਹ ਅੱਗੇ ਰਹਿਣਗੇ ਔਰ ਅੱਗੇ ਰਹਿ ਕੇ ਉਹ ਇਹਨਾਂ ਜਿਹੜੀਆਂ ਸਾਡੇ ਇਹ ਨਗਰ ਕੀਰਤਨ ਦੇ ਰੂਪ 'ਚ ਯਾਤਰਾਵਾਂ ਚੱਲਣੀਆਂ ਉਹਨਾਂ ਦੀ ਅਗਵਾਈ ਕਰਨਗੇ।
ਬਹੁਤ ਸਤਿਕਾਰਯੋਗ Tarunpreet Sondh Sahib, Cabinet Minister of Rural Development and ਸੱਭਿਆਚਾਰ ਤੇ ਸੈਰ ਸਪਾਟਾ ਵਿਭਾਗ, ਪੰਜਾਬ ਸਰਕਾਰ। ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਕਿ ਪੰਜਾਬ ਸਰਕਾਰ ਆਪਣੇ ਆਪ ਨੂੰ ਬਹੁਤ ਭਾਗਾਂ ਭਰਿਆ ਤੇ ਅਸੀਸਾਂ ਭਰਿਆ ਸਮਝ ਰਹੀ ਆ ਕਿ ਜੇ ਸਾਨੂੰ ਸਾਡੀ ਸਰਕਾਰ ਦੇ ਮੌਕੇ ਤੇ ਸਾਢੇ ਤਿੰਨ ਸੌਵਾਂ ਜਿਹੜਾ ਸ਼ਹੀਦੀ ਦਿਹਾੜਾ ਆ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਜਿਹੜਾ ਦਿਹਾੜਾ ਮਨਾਉਣ ਦਾ ਮੌਕਾ ਮਿਲਿਆ। ਸਰਕਾਰ, ਸਮੁੱਚੇ ਸਾਡੇ ਐਮ ਐਲ ਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਪ੍ਰਸ਼ਾਸਨਿਕ ਅਧਿਕਾਰੀ, ਹਰ ਇੱਕ ਵਿਅਕਤੀ ਜਿਹੜਾ ਇਸ ਸਮਾਜ ਦਾ, ਇਸ ਪੰਜਾਬ ਦਾ, ਉਹ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾ ਮਨਾਏਗਾ, ਮਰਿਆਦਾ 'ਚ ਰਹਿ ਕੇ ਮਨਾਏਗਾ। ਕੁੱਲ ਤੌਰ 'ਤੇ ਜਿਹੜੇ ਸਮਾਗਮ ਆ ਉਹ ਚਾਰ ਹਿੱਸਿਆਂ 'ਚ ਵੰਡੇ ਗਏ ਨੇ। ਪਹਿਲਾ ਜਿਹੜਾ ਸਮਾਗਮ ਆ ਉਹ ਨਵੀਂ ਦਿੱਲੀ 'ਚ ਹੋਏਗਾ, ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ। ਉੱਥੇ ਸੀਸਗੰਜ ਸਾਹਿਬ ਜਾ ਕੇ ਪੱਚੀ ਅਕਤੂਬਰ ਨੂੰ ਆਰੰਭਤਾ ਦੀ ਅਰਦਾਸ ਕੀਤੀ ਜਾਏਗੀ। ਉਸ ਤੋਂ ਬਾਅਦ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਸਥਾਨ 'ਤੇ ਜਾਵਾਂਗੇ ਸੀਸ ਨਿਵਾਉਣ ਲਈ, ਅਰਦਾਸ ਕਰਨ ਲਈ। ਫਿਰ ਪੱਚੀ ਅਕਤੂਬਰ ਸ਼ਾਮ ਨੂੰ ਛੇ ਤੋਂ ਗਿਆਰਾਂ ਗੁਰਦੁਆਰਾ ਰਕਾਬਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਹ ਦਾ ਸੰਸਕਾਰ ਕੀਤਾ ਗਿਆ ਸੀ, ਉੱਥੋਂ ਦੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ 'ਚ ਨ ਕੀਰਤਨ ਦਰਬਾਰ ਕੀਤਾ ਜਾਏਗਾ। ਉਸ ਤੋਂ ਬਾਅਦ ਜਿਹੜਾ ਦੂਸਰਾ ਹਿੱਸਾ ਆ, ਉਹ ਇੱਕ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਸਮੁੱਚੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਜਾਣਗੇ। ਔਰ ਜਿਹੜਾ ਤੀਸਰਾ ਇਹਦਾ ਪੜਾਅ ਆ, ਉਹ ਹੈ ਜੀ ਕਿ ਨਗਰ ਕੀਰਤਨ ਜਿਹੜੇ ਉਸੇ ਤਰ੍ਹਾਂ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਦਾ ਇਹ ਬਿਲਕੁਲ ਸੋਚ ਸੀ ਉਹਨਾਂ ਦੀ ਕਿ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਸ਼ਹਾਦਤੀ ਸਿਲਸਿਲਾ ਸ਼ੁਰੂ ਹੋਇਆ, ਉਸੇ ਤਰ੍ਹਾਂ ਕਰਾਂਗੇ ਕਿ ਅਸੀਂ ਉਸੇ ਤਰ੍ਹਾਂ ਹੀ ਕਸ਼ਮੀਰੀ ਪੰਡਤਾਂ ਨੂੰ ਬੁਲਾਵਾਂਗੇ ਕਸ਼ਮੀਰ ਤੋਂ, ਉਹ ਆਉਣ, ਆ ਕੇ ਉਹਨਾਂ ਦੇ ਸਮਾਗਮਾਂ 'ਚ ਸ਼ਿਰਕਤ ਕਰਕੇ ਆਪਣਾ ਸਤਿਕਾਰ ਭੇਟ ਕਰਨ। ਸੋ ਪਹਿਲਾ ਨਗਰ ਕੀਰਤਨ ਜਿਹੜਾ ਹੈ ਉੱਨੀ ਤਰੀਕ ਨੂੰ ਸ਼੍ਰੀਨਗਰ ਤੋਂ ਸ਼ੁਰੂ ਹੋਏਗਾ। ਅਠਾਰਾਂ ਤਰੀਕ ਨੂੰ ਪਹਿਲਾਂ ਇੱਕ ਦਿਨ ਪਹਿਲਾਂ ਪਹੁੰਚ ਕੇ ਅਠਾਰਾਂ ਤਰੀਕ ਸ਼ਾਮ ਨੂੰ ਗੁਰਦੁਆਰਾ ਛਠੀ ਪਾਤਸ਼ਾਹੀ ਸ਼੍ਰੀਨਗਰ ਦੇ ਵਿੱਚ ਹੈ, ਅਸੀਂ ਛੇਵੀਂ ਪਾਤਸ਼ਾਹੀ ਕਹਿੰਦੇ ਹਾਂ, ਉੱਥੇ ਛਠੀ ਪਾਤਸ਼ਾਹੀ ਕਹਿੰਦੇ ਆ, ਉੱਥੇ ਅਸੀਂ ਕੀਰਤਨ ਦਰਬਾਰ ਕਰਵਾਵਾਂਗੇ ਅਠਾਰਾਂ ਰਾਤੀ। ਔਰ ਅੱਠ ਉੱਨੀ ਤਰੀਕ ਸਵੇਰੇ ਅੱਠ ਵਜੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਸਾਬਕਾ ਮੁੱਖ ਮੰਤਰੀ ਦਿੱਲੀ ਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਜੰਮੂ ਐਂਡ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਸਾਹਿਬ, ਉਹ ਸਾਰੇ ਆਰੰਭਤਾ ਅਰਦਾਸ ਦੇ ਵਿੱਚ ਸ਼ਾਮਲ ਹੋਣਗੇ। ਆਰੰਭਤਾ ਅਰਦਾਸ ਕਰਕੇ ਫਿਰ ਆਪਾਂ ਉੱਥੋਂ ਨਗਰ ਕੀਰਤਨ ਜਿਹੜਾ ਆ ਉਹ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਸ਼ੁਰੂ ਹੁੰਦਾ ਹੈ, ਬਾਈ ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚੇਗਾ।